这可能就是就是那个那个味儿，你知道吧？啊，那个。我这个这个这个这个这个这个这个这个这个这个这个这个这个这个这个这个这个这 <clears> thank <throat> you

आप इंस्टॉल ही कर पर ये करते हैं प्रोजेक्ट शॉट शॉट करके क्लोज कर ਇਹ ਹੋ ਨਹੀਂ ਸ਼ੁਰੂ ਕੋਈ ਦੀ ਕੋਈ ਕੋਈ ਪੁਨਰ ਨਿਸ਼ਚੈਣਾ ਸਰ ਤਾਂ ਕਿ ਤੁਸੀਂ ਅਨੋਜਾ ਥੋੜੇ ਜਿਹਾ ਆ ਵੀਰ ਨੂੰ ਆ ਵੀਰ ਨੂੰ ਮਿਲ ਗਿਆ ਚਲੋ ਜੀ ਬਟੇ ਪਾਸ ਕਰ ਕਲੋਜ਼ ਕਰ ਰਹੋ ਆਕਾਸ਼ ਕੁਝ ਦਿਨ ਪਹਿਲਾਂ ਡੇਰਾ ਬਾਬਾ ਨਾਨਕ ਤੇ ਇੱਕ ਦੁਕਾਨਦਾਰ ਤੇ ਗੋਲੀ ਚੱਲਦੀ ਹੈ ਅਨੁਪਛਾਤ ਤੇ ਲੋਕ ਆਉਂਦੇ ਨੇ ਔਰ ਗੋਲੀ ਕੀਤਾ ਸੀ ਔਰ ਚਾਰਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਸੀ ਉਹਨਾਂ ਚੋਂ ਦੋ ਕੋਲੋਂ ਰਿਕਵਰੀ ਹੋਣੀ ਸੀ ਵੈਪਨ ਰਿਕਵਰੀ ਕਰਨ ਲਈ ਉਹਨਾਂ ਨੂੰ ਡੇਰਾ ਬਾਬਾ ਨਾਨਕ ਤੋਂ ਹਾਂ ਜੀ ਸਰ 3 ਹੋਰ ਹਾਂ ਜੀ ਸਰ ਕਿਹੜੀ ਤਰੀਕਾ ਘਟਵਾਈਏ ਹਾਂ ਜੀ ਸਰ ਕੀ ਘਟਵਾਇਆ ਸਰ ਜੀ ਜੀ ਸਰ ਜੀ ਹਾਂ ਜੀ ਜਿਸੋ ਕੀ ਖਬਰ ਹੈ ਇਹ ਬੇਸਿਕਲੀ 21 ਅਗਸਤ ਨੂੰ ਇੱਕ ਵਾਰਦਾਤ ਹੋਈ ਸੀਗੀ ਇਥੇ ਇੱਕ ਲੋਕਲ ਬਿਜ਼ਨਸਮੈਨ ਹੈ ਡੇਰਾ ਬਾਬਾ ਬਨਾਨਕ ਦੇ ਵਿੱਚ ਉਹਨੂੰ ਕਹਿੰਦਾ 180 ਕਾਲਸ ਆ ਰਹੀਆਂ ਸੀਗੀਆਂ ਉਸ ਤੋਂ ਬਾਅਦ 21 ਤਰੀਕ ਨੂੰ ਕਰੀਬਨ 6:20 ਸ਼ਾਮੀ ਉਹਦੇ ਦੁਕਾਨ ਤੇ ਉਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਸੋ ਦੋ ਨਕਾਬਪੋਸ਼ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉਤੇ ਉਹਨਾਂ ਨੇ ਦੁਕਾਨ ਤੇ ਉਤੇ ਗੋਲੀਆਂ ਚਲਾ ਕੇ ਉਹ ਪੱਜ ਗਏ ਸੀਗੇ ਉਸ ਤੋਂ ਬਾਅਦ ਇਮੀਡੀਏਟਲੀ ਇਹਦੇ ਵਿੱਚ ਅਸੀਂ ਪਰਚਾ ਦਰਜ ਕਰਤਾ ਐਂਡ ਇਸ ਜੁਰਮ ਦੀ ਸੰਗੀਤਾਂ ਨੂੰ ਸਮਝਦੇ ਹੋਏ ਇਹਦੇ ਵਿੱਚ ਅਸੀਂ ਟੀਮਸ ਬਣਾਈਆਂ ਅੰਡਰ ਦ ਸੁਪਰਵੀਜ਼ਨ ਆਫ ਐਸਪੀ ડી ਸਾਹਿਬ ਇਹਨਾਂ ਦੇ ਨਾਲ ਡੀਐਸਪੀ ਡੇਰਾਬਾਵਾ ਨਾਨਕ ਇਨਚਾਰਜ ਸੀਆਈ ਐਸਐਚਓ ਡੇਰਾਬਾਵਾ ਨਾਨਕ ਐਂਡ ਬਾਕੀ ਜਿਹੜੀ ਸਾਡੀ ਟੈਕਨੀਕਲ ਟੀਮਸ ਹੈ ਇਹ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ ਸੋ ਕਲੈਕਟਿੰਗ ਦਾ ਹਿਊਮਨ ਇੰਟੈਲੀਜੈਂਸ ਐਂਡ ਟੈਕਨੀਕਲ ਇੰਟੈਲੀਜੈਂਸ ਬੜੀ ਮਿਹਨਤ ਕਰਕੇ ਸਤੁੱਦ ਦੇ ਨਾਲ ਕੰਮ ਕਰਕੇ ਇਹਦੇ ਵਿੱਚ ਜਿਹੜੇ ਅਕਿਊਸ ਸੀਗੇ ਇਵੈਂਚੁਅਲੀ ਦੇ ਵਰ ਟ੍ਰੇਸਡ ਸੋ ਉਸ ਤੋਂ ਬਾਅਦ ਇਹ ਹੋਇਆ ਕਿ ਇਹ ਜਿਹੜੇ ਬੰਦੇ ਟਰੇਸ ਹੋਏ ਉਹਨਾਂ ਤੇ ਉਤੇ ਮਤਲਬ ਅਜ ਸੁਵੇਰੇ ਉਹ ਰੇਡ ਰੂਡ ਕਰਕੇ ਦੇ ਵਰ ਅਰੈਸਟਡ ਸੋ ਚਾਰ ਬੰਦੇ ਅਰੈਸਟ ਕੀਤੇ ਗਏ ਫਿਰ ਜਦੋਂ ਅਸੀਂ ਜਾਂਚ ਵੀਨ ਕਰ ਰਹੇ ਸੀਗੇ ਵੈਪਨਸ ਦੇ ਬਾਰੇ ਜਿਨ੍ਹਾਂ ਦੇ ਰਾਹੀਂ ਸ਼ੂਟਿੰਗ ਹੋਈ ਸੀਗੀ ਤਾਂ ਦੋ ਬੰਦੇ ਉਹਨਾਂ ਚੋਂ ਸੀਗੇ ਹੋਰ ਦਾ ਇਨਫੋਰਮੇਸ਼ਨ ਕਿ ਵੈਪਨਸ ਕਿੱਥੇ ਹੈਗੇ ਨੇ ਤਾ ਉਹਨਾਂ ਨੂੰ ਰਿਕਵਰੀ ਕਰਨ ਲਈ ਫਿਰ ਪੁਲਿਸ ਟੀਮ ਇਸ ਸਪੌਟ ਤੇ ਲੈ ਕੇ ਆਈ ਸੀ ਕਿ ਬਿਕਾਜ਼ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਹੈਗੀ ਤਾਂ ਉੱਥੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਆਈ ਸੀ ਜਦੋਂ ਮਤਲਬ ਉਹ ਥੱਲੇ ਉਤਰਨ ਲੱਗੇ ਦੇ ਜੰਪਡ ਆਊਟ ਫ্রম ਦਾ ਵਹੀਕਲ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਦੇ ਵੈਪਨਸ ਕਿੱਥੇ ਹੈ ਤਾਂ ਦੇ ਟੁਕ ਦਾ ਪੋਜੀਸ਼ਨ ਆਫ ਦਾ ਵੈਪਨਸ ਐਂਡ ਉਹਨਾਂ ਨੇ ਪੁਲਿਸ ਪਾਰਟੀ ਨੂੰ ਓਵਰ ਪਾਵਰ ਕਰਕੇ ਉਹਨਾਂ ਤੇ ਜਿਹੜਾ ਹੈ ਫਾਇਰ ਕਰਤਾ ਤਾਂ ਪੁਲਿਸ ਪਾਰਟੀ ਨੇ ਸ਼ੋਇੰਗ ਦਾ ਅਟ ਮੋਸਟ ਰੈਸਟ੍ਰੇਨ ਪਹਿਲਾ ਉਹਨਾਂ ਨੂੰ ਵਾਰਨ ਕਰਤਾ ਉਸ ਤੋਂ ਬਾਅਦ ਹਵਾ 'ਚ ਫਾਇਰ ਕਰਤਾ ਜਦੋਂ ਉਹਨਾਂ ਨੇ ਉਹ ਕੰਟੀਨਿਊਸਲੀ ਸ਼ੂਟਿੰਗ ਕਰਦੇ ਰਹੇ ਉਸ ਤੋਂ ਬਾਅਦ ਵੀ ਪੁਲਿਸ ਨੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਤੇ ਫਾਇਰ ਕਰਤਾ ਉਹਦੇ ਵਿੱਚ ਜਿਹੜੇ ਦੋ ਬੰਦੇ ਸੀਗੇ ਦੇ ਹੈਵ ਸਸਟੇਨਡ ਇਨਜਰੀਜ਼ ਐਂਡ ਉਸ ਤੋਂ ਬਾਅਦ ਪਹਿਲਾ ਅਸੀਂ ਲੋਕਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਵੇਅਰ ਦੇ ਹੈਵ ਬੀਨ ਸ਼ਿਫਟਡ ਟੂ ਸਿਵਲ ਹਸਪੀਟਲ ਬਟਾਲਾ ਦੇ ਆਰ ਸੇਫ ਸਰ ਚਾਰੇ ਬੰਦੇ ਲੈ ਕੇ ਆਏ ਸੀ ਸਰ ਨਹੀਂ ਨਹੀਂ ਇਥੇ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਉਹਨਾਂ ਚੋ ਜਿਹੜੇ ਦੋ ਬੰਦੇ ਜਿਨ੍ਹਾਂ ਕੋਲ ਇਨਫੋਰਮੇਸ਼ਨ ਸੀਗੀ ਵੈਪਨਸ ਦੇ ਬਾਰੇ ਉਹਨਾਂ ਨੂੰ ਇਥੇ ਲੈ ਕੇ ਆਏ ਸੀ ਜਿਹੜੇ ਰਿਕਵਰੀ ਲਈ ਜਾਂਦੇ ਸੀ ਉਹਨਾਂ ਲੋਕਾਂ ਨੇ ਕਿੰਨੇ ਫਾਇਰ ਕੀਤੇ ਉਹਨਾਂ ਨੇ ਇਹ ਪ੍ਰੀਲਿਮਿਨਰੀ ਤੌਰ ਤੇ ਜਿਹੜੀ ਇਨਫੋਰਮੇਸ਼ਨ ਆਈ ਹੈ ਚਾਰ ਫਾਇਰ ਕਰਦੇ ਆ ਪੁਲਿਸ ਦੇ ਉੱਤੇ ਤੁਸੀਂ ਨਿਸ਼ਾਨ ਵੀ ਦੇਖ ਸਕਦੇ ਹੋ ਦਰਖਤਾਂ ਦੇ ਉੱਤੇ ਉਹਨਾਂ ਦੇ ਜਿਹੜੇ ਉਹ ਲੱਗੇ ਹੈ ਗੋਲੀਆਂ ਪੁਲਿਸ ਕੋਲ ਕਿ ਭਾਵੀ ਫਾਇਰਿੰਗ ਪੁਲਿਸ ਕੋਲ ਕਿ ਭਾਵੀ ਫਾਇਰਿੰਗ ਕੀਤੀ ਗਈ ਹੈ ਜਿਹੜੀ ਕਿਹੜੇ ਵੈਪਨ ਨਾਲ ਕੀਤੀ ਗਈ ਸੀ ਕਿਹੜਾ ਜਨ ਹੈ ਇਹ ਜਿਹੜੇ ਆਪਣੇ ਜਿਹੜਾ ਪਿਸਟਲ ਹੈ ਗੁਲਾਕ ਨੂੰ ਦੇ ਰਹੇ ਹੀ ਉਹ ਜਵਾਬੀ ਕਾਰਵਾਈ ਹੋਈ ਹੈ ਉਹਦੇ ਵਿੱਚ ਚਾਰ ਪਹਿਲਾ ਮੈਂ ਜਿਵੇਂ ਕਹਿ ਰਿਹਾ ਸੀਗਾ ਪਹਿਲਾ ਹਵਾ ਦੇ ਵਿੱਚ ਫਾਇਰ ਕਰਤਾ ਗਿਆ ਉਸ ਤੋਂ ਬਾਅਦ ਦੋ ਸ਼ਾਟਸ ਇੱਕ ਇੱਕ ਸ਼ਾਟ ਉਹਨਾਂ ਨੂੰ ਲੱਗਿਆ ਸਰ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਛੱਡ ਦੇ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਡਿਟੇਲਡ ਹੈ ਅਸੀਂ ਉਹਨੂੰ ਖੰਗਾਲ ਰਹੇ ਦੇਖ ਰਹੇ ਨੇ ਉਹ ਆਪਾਂ ਸਬਸਕੁਐਂਟਲੀ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ ਕੋਈ ਕੋਈ ਇੰਜਰੀ ਨਹੀਂ ਹੋਸਾ ਨਹੀਂ ਨਹੀਂ नो इंजरीज अंतलेक बड़ी इज एक कामयाबी ਮੰਨਿਆ ਜਾ ਸਕਦਾ ਬਹੁਤ ਵੱਡੀ ਕਾਮਯਾਬੀ ਹੈ ਇੱਥੇ ਜਿਸ ਤਰ੍ਹਾਂ ਇਹ ਮਤਲਬ ਐਕਸਟਰਸ਼ਨ ਰਿੰਗ ਪ੍ਰੋਪਰਲੀ ਚੱਲਦੀ ਸੀਗੀ ਇਹਦੇ ਵਿੱਚ ਕਰੀਬਨ 50 ਲੱਖ ਦੀ ਫਿਰੋਤ ਇਸ ਬੰਦੇ ਤੋਂ ਮੰਗ ਰਹੇ ਸੀਗੇ ਐਂਡ ਇੰਟਰਸਟਿੰਗਲੀ ਇਸ ਬੰਦੇ ਤੇ ਉੱਤੇ ਪਹਿਲਾ 20 ਗੋਲੀ ਚੱਲੀ ਸੀਗੀ ਉਦੋਂ ਵੀ ਬੰਦੇ ਫੜੇ ਗਏ ਸੀਗੇ ਬਟ ਉਸ ਤੋਂ ਬਾਅਦ ਫਿਰ ਇਹ ਮਤਲਬ ਇਨਸੀਡੈਂਟ ਹੋਇਆ ਤਾਂ ਵੱਡੀ ਕਾਮਯਾਬੀ ਹੈ ਇਹਦੇ ਵਿੱਚ ਕਾਫੀ ਮਿਹਨਤ ਕੀਤੀ ਟੀਮ ਨੇ ਐਸਪੀ ਡੀ ਸਾਹਿਬ ਦੇ ਨੇਤ੍ਰਿਤਵ ਵਿੱਚ ਐਂਡ ਇਵਨਚੁਅਲੀ ਮਤਲਬ ਵੱਡੀ ਉਪਲਬਧੀ ਹੈ ਫਾਰ ਡਿਸਟ੍ਰਿਕਟ ਪੁਲਿਸ ਇਹ ਆਪਾਂ ਡਿਟੇਲਸ ਤੇ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ ਫਿਲਹਾਲ ਜਿਹੜੀ ਇਹ ਪ੍ਰੀਲਿਮਿਨਰੀ ਡਿਟੇਲਸ ਹੈਗੀਆਂ ਥੈਂਕ ਯੂ ਥੈਂਕ ਯੂ